ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਲਿਖਿਆ ਹੋਇਆ ਨਾਵਲ ਕਣਕਾਂ ਦਾ ਕਤਲਾਮ ਭਾਗ ਪੰਜਵਾਂ। ਪੰਜਾਬ ਵਿਧਾਨ ਸਭਾ ਦੀ ਚੋਣ ਨੇੜੇ ਸੀ। ਚਾਹੇ ਵੋਟਾਂ ਪੈਣ ਵਿੱਚ ਇੱਕ ਸਾਲ ਬਾਕੀ ਸੀ, ਪਰ ਜੋੜ ਤੋੜ ਪਹਿਲਾਂ ਹੀ ਸ਼ੁਰੂ ਹੋ ਚੁੱਕੇ ਸਨ। ਪੰਜਾਬ ਦਾ ਸਰਬਪੱਖੀ ਵਿਕਾਸ ਰੁਕ ਚੁੱਕਿਆ ਸੀ। ਐਲਾਨ ਹੀ ਕੀਤੇ ਜਾ ਰਹੇ ਸਨ। ਸੱਤਾਧਾਰੀ ਪਾਰਟੀ ਵੱਧ ਤੋਂ ਵੱਧ ਦੇ ਰਹੀ ਸੀ। ਜਿੰਨਾ ਦੇ ਰਹੀ ਸੀ ਉਸ ਤੋਂ ਕਿੰਨਾ ਹੀ ਵੱਧ ਦੇਣ ਦਾ ਐਲਾਨ ਕਰ ਰਹੀ ਸੀ। ਵੱਡੀਆਂ ਵੱਡੀਆਂ ਕੰਪਨੀਆਂ ਤੋਂ ਫੰਡ ਇਕੱਠੇ ਕੀਤੇ ਜਾ ਰਹੇ ਸਨ। ਇੱਕ ਵਾਰ ਵੇਲੇ ਦਾ ਮੁੱਖ ਮੰਤਰੀ ਅਕਾਲਗੜ੍ਹ ਆਇਆ ਤਾਂ ਮੁਲਕ ਰਾਜ ਉਹਨੂੰ ਆਪਣੀ ਫੈਕਟਰੀ ਦਿਖਾਉਣ ਵੀ ਲੈ ਗਿਆ। ਪ੍ਰਵੀਨ ਇੰਡਸਟਰੀਜ਼ ਦਾ ਕੰਮ ਮੁੱਖ ਮੰਤਰੀ ਨੂੰ ਪਸੰਦ ਆਇਆ ਸੀ। ਮੁਲਕ ਰਾਜ ਉਹਨੂੰ ਇਸ ਕਰਕੇ ਵੀ ਪਸੰਦ ਸੀ ਕਿ ਉਹਨੇ ਕਈ ਲੱਖ ਰੁਪਇਆ ਪਾਰਟੀ ਫੰਡ ਦਿੱਤਾ ਸੀ। ਮੁਲਕ ਰਾਜ ਨੇ ਇਹ ਵੀ ਵਧਾ ਚੜ੍ਹਾ ਕੇ ਦੱਸਿਆ ਕਿ ਪ੍ਰਵੀਨ ਇੰਡਸਟਰੀਜ਼ ਵਧੀਆ ਕਿਸਮ ਦਾ ਕਾਗਜ਼ ਤਿਆਰ ਕਰਕੇ ਦੇਸ਼ ਦੇ ਵੱਖ-ਵੱਖ ਸੂਬਿਆਂ ਨੂੰ ਮੁਹੱਈਆ ਕਰਵਾ ਰਹੀ ਹੈ। ਮੁਲਕ ਰਾਜ ਨੇ ਮੁੱਖ ਮੰਤਰੀ ਨੂੰ ਇਹ ਵੀ ਸਬੂਤ ਪੇਸ਼ ਕੀਤੇ ਸਨ ਕਿ ਉਹਨਾਂ ਦੇ ਪੇਪਰ ਮਿਲ ਦੇ ਮਾਹਰ ਵਿਅਕਤੀ ਨੂੰ ਭਾਰਤ ਦੇਸ਼ ਹੀ ਨਹੀਂ, ਬਾਹਰਲੇ ਕਈ ਮੁਲਕਾਂ ਦੇ ਅਵਾਰਡ ਵੀ ਮਿਲ ਚੁੱਕੇ ਸਨ। ਇਹ ਵਿਅਕਤੀ ਕਾਗਜ਼ ਦੀ ਪਲਪ ਦਾ ਮਾਹਰ ਟੈਕਨੀਸ਼ੀਅਨ ਹੈ। ਉਸ ਨੂੰ ਉਹ ਡੇਢ ਲੱਖ ਰੁਪਇਆ ਤਨਖਾਹ ਦਿੰਦੇ ਹਨ, ਕਾਰ ਦਿੱਤੀ ਹੋਈ ਹੈ ਤੇ ਰਹਿਣ ਲਈ ਸ਼ਾਨਦਾਰ ਕੋਠੀ ਵੀ ਹੈ, ਜੋ ਅਕਾਲਗੜ੍ਹ ਸ਼ਹਿਰ ਦੀ ਪੌਸ਼ ਕਲੋਨੀ ਵਿੱਚ ਹੈ। ਤੇ ਫਿਰ ਮੁਲਕ ਰਾਜ ਆਪਣੇ ਅਸਲੀ ਮੁੱਦੇ ਉੱਤੇ ਆਇਆ ਸੀ। ਉਹਨੇ ਮੁੱਖ ਮੰਤਰੀ ਨੂੰ ਦੱਸਿਆ ਕਿ ਉਹ ਪੇਪਰ ਮਿਲ ਦਾ ਦੂਜਾ ਯੂਨਿਟ ਲਾਉਣਾ ਚਾਹੁੰਦਾ ਹੈ। ਪਹਿਲੀ ਯੂਨਿਟ ਸਿਰਫ ਇੱਕ ਸੌ ਦਸ ਟਨ ਕਾਗਜ਼ ਤਿਆਰ ਕਰਦਾ ਹੈ, ਜਦੋਂ ਕਿ ਦੂਜਾ ਯੂਨਿਟ ਦੋ ਸੌ ਅੱਸੀ ਟਨ ਦੀ ਤਾਕਤ ਦਾ ਹੋਵੇਗਾ। ਇਹ ਵੀ ਸਕੀਮ ਹੈ ਕਿ ਇੱਕ ਵੱਡੀ ਸ਼ੂਗਰ ਮਿਲ ਲਾਈ ਜਾਵੇ। ਇਹ ਸ਼ੂਗਰ ਮਿਲ ਲੱਗਣ ਨਾਲ ਇਲਾਕੇ ਦੇ ਕਿਸਾਨਾਂ ਨੂੰ ਬਹੁਤ ਲਾਭ ਹੋਵੇਗਾ। ਉਹਨਾਂ ਦਾ ਸਾਰਾ ਗੰਨਾ ਇੱਥੇ ਹੀ ਖਪ ਜਾਇਆ ਕਰੇਗਾ। ਮੁਲਕ ਰਾਜ ਦੱਸ ਰਿਹਾ ਸੀ ਕਿ ਜਿਵੇਂ ਉਹ ਖੇਤੀ ਮਾਹਰ ਵੀ ਹੋਵੇ। ਆਖ ਰਿਹਾ ਸੀ ਕਿ ਗੰਨਾ ਬੀਜਣ ਨਾਲ ਕਿਸਾਨ ਆਪਣੀ ਕਣਕ ਝੋਨੇ ਦੀ ਖੇਤੀ ਨੂੰ ਵੀ ਠੱਲ੍ਹ ਪਾ ਸਕਣਗੇ। ਉਹਨਾਂ ਦਾ ਫਸਲ ਚੱਕਰ ਕਾਮਯਾਬ ਹੋ ਹੋਵੇਗਾ। ਇੱਥੇ ਉਹ ਇੱਕ ਡਿਸਟਿਲਰੀ ਵੀ ਲਾਉਣਾ ਚਾਹੁੰਦੇ ਹਨ। ਇਹ ਡਿਸਟਿਲਰੀ ਵਧੀਆ ਤੇ ਸਸਤੀ ਕਿਸਮ ਦੀ ਦੇਸੀ ਸ਼ਰਾਬ ਤਿਆਰ ਕਰੇਗੀ। ਇਸ ਇਲਾਕੇ ਦੇ ਲੋਕ ਘਰ ਦੀ ਕੱਢੀ ਸ਼ਰਾਬ ਦਾ ਧੰਦਾ ਛੱਡ ਦੇਣਗੇ ਤੇ ਫਿਰ ਇਹ ਸ਼ਰਾਬ ਸਿਹਤ ਲਈ ਹਾਨੀਕਾਰਕ ਵੀ ਨਹੀਂ ਹੋਵੇਗੀ। ਇਹ ਸ਼ਰਾਬ ਨਹੀਂ, ਇੱਕ ਟੌਨਿਕ ਹੋਵੇਗੀ, ਜਿਵੇਂ ਕਿਸੇ ਜ਼ਮਾਨੇ ਵਿੱਚ ਨਾਭੇ ਦੀ ਪੰਜ ਮਿਲਕ ਸ਼ਰਾਬ ਹੁੰਦੀ ਸੀ। ਟਾਈਫਾਇਡ ਦੇ ਮਰੀਜ਼ ਪੰਜ ਮਿਲਕ ਪੀਂਦੇ ਹੁੰਦੇ। ਮੁਲਕ ਰਾਜ ਆਖ ਰਿਹਾ ਸੀ ਕਿ ਉਹਨੇ ਸਕਾਟਲੈਂਡ ਤੋਂ ਨੁਸਖਾ ਮੰਗਵਾ ਲਿਆ ਹੈ।
ਉਹ ਇੱਥੇ ਇਸ ਡਿਸਟਿਲਰੀ ਵਿੱਚ ਬਲੈਕ ਲੇਬਲ ਜਾਨੀ ਵਾਕਰ ਜਿਹੀ ਵਿਸਕੀ ਵੀ ਬਣਾਇਆ ਕਰੇਗਾ ਤੇ ਵਧੀਆ ਕਿਸਮ ਦੀ ਬੀਅਰ ਵੀ। ਅੰਗੂਰਾਂ ਨੂੰ ਸਾੜ ਕੇ ਵਾਈਨ ਵੀ ਬਣੇਗੀ। ਮੁੱਖ ਮੰਤਰੀ, ਜਿਹੜਾ ਬਚਪਨ ਵਿੱਚ ਇੰਗਲੈਂਡ ਰਹਿ ਕੇ ਪੜ੍ਹਾਈ ਕਰਦਾ ਰਿਹਾ ਸੀ ਤੇ ਇੱਕ ਰਈਸ ਖਾਨਦਾਨ ਵਿੱਚੋਂ ਸੀ, ਖੁਦ ਸਕਾਚ ਵਿਸਕੀਆਂ ਦਾ ਆਸ਼ਿਕ ਸੀ। ਜਾਨੀ ਵਾਕਰ ਵਿਸਕੀ ਦਾ ਨਾਂ ਸੁਣ ਕੇ ਉਹਦੇ ਮੂੰਹ ਵਿੱਚ ਪਾਣੀ ਆ ਗਿਆ, ਜਿਵੇਂ ਉਹਦੇ ਸਰੀਰ ਨੂੰ ਤੋੜ ਲੱਗ ਗਈ ਹੋਵੇ। ਉਹਦਾ ਦਿਲ ਕੀਤਾ ਕਿ ਹੁਣੇ ਜਾਨੀ ਵਾਕਰ ਮੰਗਵਾਈ ਜਾਏ, ਪਰ ਇਹ ਠੀਕ ਨਹੀਂ ਸੀ। ਉਹ ਅਜਿਹਾ ਨਹੀਂ ਕਰ ਸਕਦਾ ਸੀ। ਉਹ ਹੁਣ ਇੱਕ ਸਿਆਸੀ ਨੇਤਾ ਸੀ ਤੇ ਸੂਬੇ ਦਾ ਮੁੱਖ ਮੰਤਰੀ ਵੀ। ਮੁਲਕ ਰਾਜ ਦੀਆਂ ਗੱਲਾਂ ਮੁੱਕੀਆਂ ਨਹੀਂ ਸਨ। ਵਿੱਚ ਦੀ ਟੋਕ ਕੇ ਮੁੱਖ ਮੰਤਰੀ ਪੁੱਛਣ ਲੱਗਿਆ, ਸੇਠ ਜੀ, ਸੇਵਾ ਦੱਸੋ, ਕੀ ਚਾਹੁੰਦੇ ਹੋ ਤੁਸੀਂ? ਮੁਲਕ ਰਾਜ ਝੱਟ ਬੋਲਿਆ, ਇਹ ਝੁੱਗੀਆਂ ਪਿੰਡ ਦੇ ਲੋਕ ਬੜੇ ਅੜੀਅਲ ਨੇ ਜੀ। ਸਾਨੂੰ ਚਾਹੀਦੀ ਹੈ ਜ਼ਮੀਨ। ਕਾਰੋਬਾਰ ਵਧੂਗਾ ਤਾਂ ਜ਼ਮੀਨ ਵੀ ਚਾਹੀਦੀ ਹੈ। ਇੱਧਰ ਜ਼ਮੀਨਾਂ ਦੇ ਭਾਅ ਦੋ ਢਾਈ ਲੱਖ ਤੋਂ ਵੱਧ ਨੇ, ਪਰ ਮੈਂ ਤਿੰਨ ਲੱਖ ਆਖ ਚੁੱਕਿਆ, ਇਹ ਮੰਨਦੇ ਨਹੀਂ। ਫੈਕਟਰੀ ਨੇ ਤਾਂ ਵਧਣਾ ਹੀ ਵਧਣਾ ਜੀ। ਨਵੇਂ ਯੂਨਿਟ ਅਸਮਾਨ ਉੱਤੇ ਤਾਂ ਲੱਗਣੇ ਰਹੇ। ਮੈਨੂੰ ਜ਼ਮੀਨ ਚਾਹੀਦਾ ਮੇਰੇ ਮਾਲਕ। ਇਹ ਗੱਲਾਂ ਉਹ ਫੈਕਟਰੀ ਦੇ ਇੱਕ ਬੰਦ ਕਮਰੇ ਵਿੱਚ ਕਰ ਰਹੇ ਸਨ। ਬਾਹਰ ਪੁਲਿਸ ਦਾ ਸਖਤ ਪਹਿਰਾ ਸੀ। ਕਿੱਥੋਂ ਤੱਕ ਚਾਹੀਦੀ ਹੈ ਤੁਹਾਨੂੰ ਇਹ ਜ਼ਮੀਨ? ਮੁੱਖ ਮੰਤਰੀ ਦਾ ਖੁੱਲ੍ਹਾ ਸਵਾਲ ਸੀ। ਜਿਵੇਂ ਜਿੱਥੋਂ ਤੱਕ ਸੇਠ ਉਂਗਲ ਕਰੇਗਾ, ਜ਼ਮੀਨ ਉਹਨੂੰ ਮਿਲ ਜਾਵੇਗੀ। ਪਿੰਡ ਨਾਲ ਕੱਸੀ ਲੱਗਦੀ ਹੈ ਨਾ, ਕੱਸੀ ਤੋਂ ਉਰੇ ਉਰੇ ਇਹ ਸਾਰੀ ਜ਼ਮੀਨ ਚਾਹੀਦੀ ਹੈ ਮੈਨੂੰ। ਹੋਏਗੀ ਕੋਈ ਡੇਢ ਸੌ ਕਿੱਲਾ। ਉਧਰ ਕੱਸੀ ਦੀ ਹੱਦ ਤੇ ਇੱਧਰ ਸੜਕ ਤੋਂ ਇੱਧਰ ਉੱਧਰ ਫੈਕਟਰੀ ਵਾਲੇ ਪਾਸੇ। ਕੀ ਕਹਿੰਦੇ ਨੇ ਜੱਟ? ਜੱਟ ਕਹਿੰਦੇ ਅਸੀਂ ਜ਼ਮੀਨ ਕਿਸੇ ਭਾਅ ਵੀ ਵੇਚਣੀ ਨਹੀਂ, ਚਾਹੇ ਕਿੰਨੇ ਲੱਖ ਦਿਓ। ਜ਼ਮੀਨ ਤੋਂ ਬਗੈਰ ਸਾਡਾ ਗੁਜ਼ਾਰਾ ਨਹੀਂ। ਓਏ ਨਹੀਂ ਸੇਠ, ਇਹ ਜੱਟਾਂ ਦੀ ਕੌਮ ਹੀ ਐਸੀ ਹੈ, ਪੁੱਠੀ ਮੱਤ ਹੁੰਦੀ ਹੈ ਇਹਨਾਂ ਦੀ। ਜ਼ਮੀਨਾਂ ਦੇ ਦੁੱਗਣੇ ਪੈਸੇ ਮਿਲਣਗੇ ਤਾਂ ਇਹ ਜ਼ਮੀਨਾਂ ਹੋਰ ਕਿਧਰੇ ਲੈ ਸਕਣਗੇ। ਇਹਨਾਂ ਨੂੰ ਤਾਂ ਜ਼ਮੀਨ ਚਾਹੀਦੀ ਹੈ। ਤੂੰ ਰੋਕ ਲੈ ਜਿੰਨੀ ਰੋਕਣੀ ਹੈ, ਕਾਨੂੰਨ ਹੈਗਾ। ਜ਼ਮੀਨ ਮੈਂ ਅਕਵਾਇਰ ਕਰਾ ਦਿੰਦਾ ਵਾਂ। ਹਾਂਜੀ, ਇਹ ਠੀਕ ਹੈ। ਮੁਲਕ ਰਾਜ ਨੇ ਮੁੱਖ ਮੰਤਰੀ ਦੇ ਗੋਡੀਂ ਹੱਥ ਲਾਏ। ਪਰ ਇੱਕ ਗੱਲ ਮੰਨਣੀ ਪਊ ਲਾਲਾ ਜੀ, ਲੋਕਾਂ ਦਾ ਟਿਕਾਊ ਵੀ ਕਰਨਾ ਹੋਇਆ। ਤੁਸੀਂ ਮੁੱਲ ਵਧਾ ਦਿਓ, ਅਗਲੇ ਦਾ ਵੀ ਕੁਝ ਬਣੇ ਨਾ। ਮਨਜ਼ੂਰ ਜੀ, ਤੁਸੀਂ ਆਖ ਦਿੱਤਾ ਤਾਂ। ਮੁਲਕ ਰਾਜ ਨੇ ਫੇਰ ਮੁੱਖ ਮੰਤਰੀ ਦੇ ਗੋਡੇ ਨੂੰ ਹੱਥ ਲਾਇਆ। ਲਿਖ ਕੇ ਦਿਓ ਜਿੰਨੇ ਲੱਖ ਕਿੱਲੇ ਦਾ ਤੁਹਾਨੂੰ ਮਨਜ਼ੂਰ ਹੈ। ਇੱਕ ਮਹੀਨੇ ਦੇ ਅੰਦਰ ਅੰਦਰ ਨੋਟੀਫਿਕੇਸ਼ਨ ਹੋ ਜਾਵੇਗਾ। ਤਕੜਾ ਹੋ ਕੇ ਕੰਮ ਕਰ, ਤੇਰੀਆਂ ਨੀਤਾਂ ਨੂੰ ਸਾਰੀਆਂ ਬਰਕਤਾਂ ਨੇ। ਸਾਡੇ ਗਰੀਬਾਂ ਵੱਲ ਵੀ ਝਾਕਦਾ ਰਹੀਂ। ਮੁੱਖ ਮੰਤਰੀ ਦੇ ਬੁੱਲ੍ਹਾਂ ਉੱਤੇ ਗੁੱਝੀ ਮੁਸਕਾਨ ਸੀ। ਮੁੱਖ ਮੰਤਰੀ ਫੈਕਟਰੀ ਤੋਂ ਵਿਦਾ ਹੋਣ ਲੱਗੇ ਤਾਂ ਉਹਨਾਂ ਦੇ ਨਾਲ ਆਏ ਖਾਸ ਬੰਦੇ ਦੇ ਹੱਥ ਵਿੱਚ ਮੋਟੇ ਚਮੜੇ ਦਾ ਕਾਲਾ ਬੈਗ ਸੀ। ਲਾਲਾ ਜੀ ਨੇ ਉਸ ਬੈਗ ਵਿੱਚ ਪਤਾ ਨਹੀਂ ਕਿੰਨੇ ਲੱਖ ਪਾ ਕੇ ਦਿੱਤਾ।
ਭਾਗ ਛੇਵਾਂ। ਜ਼ਰੂਰ ਪਹਾੜਾਂ 'ਤੇ ਕਿਧਰੇ ਬਰਫ਼ ਪਈ ਹੋਵੇਗੀ। ਹਵਾ ਠੰਡ ਨੂੰ ਇੱਧਰ ਮੈਦਾਨਾਂ ਕਿੰਨੀ ਧੱਕ ਲਿਆਈ। ਕੱਲ੍ਹ ਕਿੰਨੀ ਧੁੱਪ ਸੀ, ਹਵਾ ਨਹੀਂ ਸੀ, ਲੱਗਦਾ ਸੀ ਜਿਵੇਂ ਸਿਆਲ ਹੋਵੇ ਹੀ ਨਾ। ਉਹਨੇ ਆਪਣੀ ਗਰਮ ਜੈਕਟ ਦੀ ਜਿੱਪ ਗਰਦਨ ਤੱਕ ਚੜ੍ਹਾਈ ਤੇ ਫਿਰ ਦੋਵੇਂ ਬਾਹਾਂ ਦੀ ਜੱਫੀ ਆਪਣੀ ਹਿੱਕ ਨਾਲ ਘੁੱਟ ਲਈ। ਉਹ ਅੱਜ ਸਵੇਰੇ ਪੰਜ ਵਜੇ ਸੰਦੇਹਾ ਉੱਠ ਕੇ ਖੇਤ ਆ ਗਿਆ ਸੀ ਅਤੇ ਮੋਟਰ ਛੱਡ ਲਈ ਸੀ। ਕਣਕਾਂ ਬਸ ਹੁਣ ਇੱਕ ਦੋ ਪਾਣੀ ਹੀ ਭਾਲਦੀਆਂ ਸਨ। ਕੋਠੇ ਤੋਂ ਬਾਹਰ ਨਿੱਕੀ ਬੇਰੀ ਥੱਲੇ ਉਹਨੇ ਅੱਗ ਮਚਾ ਰੱਖੀ ਸੀ। ਨਵਾਂ ਕਿਆਰਾ ਛੱਡ ਕੇ ਆਉਂਦਾ ਤੇ ਫੇਰ ਬੇਰੀ ਥੱਲੇ ਆ ਕੇ ਅੱਗ ਸੇਕਣ ਲੱਗ ਜਾਂਦਾ। ਟਿਕੀ-ਟਿਕੀ ਹਵਾ ਵਗਦੀ, ਕਣਕ ਦਾ ਬੋਝਾ ਮਸਾਂ ਹੀ ਕਦੇ ਕੋਈ ਹਿੱਲਦਾ ਲੱਗਦਾ। ਇਸ ਵਾਰ ਕਣਕਾਂ ਚੰਗੀਆਂ ਉੱਠੀਆਂ ਸਨ। ਉਹਨਾਂ ਦਾ ਹਰਾ ਕਾਲਾ ਰੰਗ ਤੇ ਭਰੀਆਂ-ਭਰੀਆਂ ਗਦਰਾਈਆਂ ਬੱਲੀਆਂ ਅੱਖਾਂ ਨੂੰ ਚੰਗੀਆਂ ਲੱਗਦੀਆਂ। ਉਹਦੇ ਮਨ ਵਿੱਚ ਮੋਟਰ ਦੀ ਟਿਕਵੀਂ ਘੂੰ-ਘੂੰ ਦੀ ਆਵਾਜ਼ ਕੋਈ ਮਧੁਰ ਸੰਗੀਤ ਛੇੜਦੀ। ਸ਼ਹਿਰ ਵੱਲ ਫੈਕਟਰੀਆਂ ਦੀਆਂ ਚਿਮਨੀਆਂ ਦਾ ਚਿੱਟਾ ਧੂੰਆਂ ਵੀ ਉਹਨੂੰ ਚੰਗਾ ਲੱਗ ਰਿਹਾ ਸੀ। ਕਦੇ ਕੋਈ ਛੜਪ ਕਰਦੀ ਆਵਾਜ਼ ਉਹਦੀ ਮੋਟਰ ਤੱਕ ਪਹੁੰਚਦੀ, ਜਿਵੇਂ ਕੋਈ ਭਾਰੀ ਚੀਜ਼ ਫਰਸ਼ ਉੱਤੇ ਡਿੱਗੀ ਹੋਵੇ। ਫੈਕਟਰੀ ਦੀਆਂ ਉੱਚੀਆਂ ਬਿਲਡਿੰਗਾਂ ਦਾ ਅਹਿਸਾਸ ਉਹਦੇ ਆਪਣੇ ਮੋਟਰ ਵਾਲੇ ਖੇਤ ਦੇ ਅਹਿਸਾਸ ਵਿੱਚ ਰਲਦਾ ਜਾਪਦਾ। ਮੁਲਕ ਰਾਜ ਜੇ ਆਪਣੀ ਫੈਕਟਰੀ ਦਾ ਮਾਲਕ ਹੈ ਤਾਂ ਮੱਖਣ ਸਿੰਘ ਵੀ ਮੋਟਰ ਵਾਲੇ ਖੇਤ ਦਾ ਮਾਲਕ ਹੈ। ਮੱਖਣ ਸੋਚਦਾ, ਉਹ ਕਿਵੇਂ ਵੀ ਮੁਲਕ ਰਾਜ ਤੋਂ ਘੱਟ ਨਹੀਂ। ਆਪਦੀ ਖਾਂਦੇ ਹਾਂ, ਰੱਜ ਕੇ ਖਾਂਦੇ ਹਾਂ, ਆਪਾਂ ਕਿਸੇ ਸਾਲੇ ਤੋਂ ਕਿਵੇਂ ਘੱਟ ਹਾਂ। ਉਹਦੀ ਹਿੱਕ ਵਿੱਚ ਆਪਣੇ ਖੇਤ ਦਾ ਗਰੂਰ ਜਾਗਦਾ ਸੀ। ਸੁਰਜੀਤੋ ਤੇ ਹਰਚੰਦ ਹਾਲੇ ਜਾਗੇ ਨਹੀਂ ਸਨ। ਉਹ ਆਪ ਹੀ ਚਾਹ ਦੀ ਘੁੱਟ ਬਣਾ ਕੇ ਪੀ ਆਇਆ ਸੀ। ਕਿਹੜਾ ਚੁੱਲ੍ਹੇ ਵਿੱਚ ਅੱਗ ਬਾਲਣੀ ਸੀ। ਘਰ ਵਿੱਚ ਗੈਸ ਦਾ ਸਿਲੰਡਰ ਸੀ, ਨਾ ਦੀਆ ਸਲਾਈ ਦੀ ਲੋੜ ਸੀ। ਹੁਣ ਪਿਛਲੇ ਜ਼ਮਾਨੇ ਨਹੀਂ ਰਹਿ ਗਏ ਸਨ। ਪਿੰਡ ਬਹੁਤ ਬਦਲ ਗਿਆ ਸੀ। ਸ਼ਹਿਰਾਂ ਵਾਲੀਆਂ ਸਾਰੀਆਂ ਸਹੂਲਤਾਂ ਝੁੱਗੀਆਂ ਪਿੰਡ ਵਿੱਚ ਵੀ ਸਨ। ਗੈਸੀ ਚੁੱਲ੍ਹੇ ਦਾ ਬਟਨ ਘੁਮਾਓ ਤੇ ਲਾਈਟਰ ਦਾ ਸਟ੍ਰੋਕ ਮਾਰ ਕੇ ਚਾਹ ਦਾ ਭਾਂਡਾ ਉੱਤੇ ਰੱਖ ਦਿਓ। ਹਾਰੇ ਜਿੰਨੀ ਅੱਗ ਸੀ ਗੈਸੀ ਚੁੱਲ੍ਹੇ ਦੀ, ਮਿੰਟਾਂ ਦੇ ਹਿਸਾਬ ਚਾਹ ਉਬਲ ਜਾਂਦੀ। ਸੁਰਜੀਤੋ ਤੇ ਹਰਚੰਦ ਨੂੰ ਬੇਆਰਾਮ ਕਰਨ ਦੀ ਕੋਈ ਜ਼ਰੂਰਤ ਨਹੀਂ ਸੀ। ਉਹਨੇ ਬੈਠਕ ਵਿੱਚ ਬਹਿ ਕੇ ਘੁੱਟੀ-ਘੁੱਟੀ ਚਾਹ ਪੀਤੀ ਤੇ ਜਾ ਛੱਡੀ ਮੋਟਰ। ਖੇਤ ਨੂੰ ਜਾਂਦਾ ਉਹ ਸੋਚਦਾ ਆਇਆ ਸੀ ਕਿ ਉਹਨਾਂ ਦਾ ਘਰ ਕਿੰਨੇ ਘਰਾਂ ਨਾਲੋਂ ਚੰਗਾ ਹੈ। ਉਹਨਾਂ ਦੇ ਘਰ ਵਿੱਚ ਸ਼ਹਿਰਾਂ ਵਾਲੀਆਂ ਸਾਰੀਆਂ ਚੀਜ਼ਾਂ ਹਨ। ਫੇਰ ਵੀ ਇਹ ਇੱਕ ਫੌਜੀ ਹੌਲਦਾਰ ਦਾ ਘਰ ਹੈ। ਉਹਨਾਂ ਦੇ ਘਰ ਵਿੱਚ ਫਰਿੱਜ ਹੈ, ਰੰਗੀਨ ਟੈਲੀਵਿਜ਼ਨ ਹੈ। ਰਸੋਈ ਦਾ ਸਾਰਾ ਸਮਾਨ ਸਟੀਲ ਦਾ ਹੈ ਤੇ ਕੱਚ ਦਾ ਅਤੇ ਪਲਾਸਟਿਕ ਦਾ। ਮਿਸਕੀ ਹੈ।
ਹੋਰਾਂ ਘਰਾਂ ਵਾਂਗ ਸੁਰਜੀਤੋ ਨੂੰ ਕੁੰਡੇ ਕੋਟੇ ਨਾਲ ਮੱਥਾ ਨਹੀਂ ਮਾਰਨਾ ਪੈਂਦਾ ਸੀ। ਪਿੰਡ ਦੇ ਕਿੰਨੇ ਹੀ ਘਰਾਂ ਵਿੱਚ ਹਾਲੇ ਤੱਕ ਵੀ ਮਿੱਟੀ ਦਾ ਕੱਚਾ ਚੁੱਲ੍ਹਾ ਹੈ, ਜਿਸ ਵਿੱਚ ਆਥਣ ਸਵੇਰੇ ਲੱਕੜਾਂ ਬਲਦੀਆਂ ਹਨ। ਧੂੰਏਂ ਨਾਲ ਤੀਵੀਂ ਦੀਆਂ ਅੱਖਾਂ ਭਰ ਜਾਂਦੀਆਂ ਹਨ। ਉਹਨਾਂ ਦਾ ਸਾਰਾ ਘਰ ਪੱਕੀਆਂ ਇੱਟਾਂ ਦਾ ਬਣਿਆ ਹੋਇਆ ਹੈ। ਉਹ ਸਾਲ ਵਿੱਚ ਦੋ ਮਹੀਨੇ ਦੀ ਲੰਮੀ ਛੁੱਟੀ ਆਉਂਦਾ ਤਾਂ ਹਰ ਵਾਰ ਕੁਝ ਨਾ ਕੁਝ ਬਣਾ ਜਾਂਦਾ ਸੀ। ਹੁਣ ਸਾਰੇ ਮਕਾਨ ਦੇ ਫਰਸ਼ ਪੱਕੇ ਸਨ, ਮਗਰ ਦੋ ਸਬਾਤਾਂ ਅੱਗੇ ਵਰਾਂਡਾ ਸੀ। ਚੌੜਾ ਵਰਾਂਡਾ, ਜਿਸ ਦੇ ਇੱਕ ਪਾਸੇ ਰਸੋਈ ਹੈ ਤੇ ਇੱਕ ਪਾਸੇ ਵਾਧੂ ਚੀਜ਼ ਵਸਤ ਰੱਖਣ ਲਈ ਕਿਚਨ ਜਿੱਡਾ ਹੀ ਸਟੋਰ। ਗਲੀ ਦੇ ਰਾਹ ਉੱਤੇ ਬੈਠਕ ਹੈ ਤੇ ਬੈਠਕ ਨਾਲ ਲੱਗਦਾ ਗੁਸਲਖਾਨਾ। ਗੁਸਲਖਾਨੇ ਤੋਂ ਪਰ੍ਹਾਂ ਗੁਆਂਢੀ ਦੀ ਸਾਂਝੀ ਕੰਧ ਦੇ ਨਾਲ-ਨਾਲ ਛੱਤੜਾ ਹੈ, ਜਿਸ ਦੀ ਖੁਰਲੀ ਉੱਤੇ ਮੈਂਸ ਬੱਝਦੀ ਹੈ। ਇੱਥੇ ਹੀ ਚਾਰਾ ਕੁਤਰਨ ਵਾਲੀ ਮਸ਼ੀਨ ਹੈ। ਤੂੜੀ ਦਾ ਢੇਰ ਲੱਗਿਆ ਰਹਿੰਦਾ ਹੈ। ਉਹਨੇ ਬਲਦ ਨਹੀਂ ਰੱਖੇ। ਪਿੰਡ ਵਿੱਚ ਬਥੇਰੇ ਟਰੈਕਟਰ ਹਨ, ਜੋ ਕਿਰਾਏ ਉੱਤੇ ਜ਼ਮੀਨ ਵਾਹ ਬੀਜ ਦਿੰਦੇ ਸਨ। ਬਸ ਇੱਕ ਮੱਝ ਦਾ ਗੋਹਾ ਕੂੜਾ ਏ, ਕੰਮ ਵਾਲੀ ਲਾ ਰੱਖੀ ਹੈ, ਜੋ ਨਿੱਤ ਗੋਹਾ ਕੂੜਾ ਕਰਦੀ ਹੈ ਤੇ ਸਾਰਾ ਘਰ ਸੰਭਰ ਦਿੰਦੀ ਹੈ। ਸੁਰਜੀਤੋ ਪਹਿਲੇ ਦਿਨੋਂ ਕਮਜ਼ੋਰ ਜਿਹੀ ਹੈ। ਕੰਮ ਵਾਲੀ ਸੁਰਜੀਤੋ ਨਾਲ ਘਰ ਦੇ ਹੋਰ ਨਿੱਕੇ-ਮੋਟੇ ਕੰਮ ਵੀ ਕਰਾ ਦਿੰਦੀ ਹੈ। ਸੁਰਜੀਤੋ ਦਾ ਖੁੱਲ੍ਹਾ ਹੱਥ ਹੈ। ਉਹ ਸੰਤੀ ਨੂੰ ਕਿੰਨਾ ਕੁਝ ਦਿੰਦੀ ਰਹਿੰਦੀ ਹੈ। ਹਾੜ੍ਹੀ ਸਾਉਣੀ ਉਹਨੂੰ ਰੇੜੀ ਦੇ ਦਾਣੇ ਦਿੰਦੀ ਹੈ, ਲੀੜਾ ਕੱਪੜਾ ਵੀ। ਹਰਚੰਦ ਨੂੰ ਉਹਨੇ ਬਹੁਤਾ ਹੀ ਨਹੀਂ ਪੜ੍ਹਾਇਆ ਸੀ, ਸਿਰਫ਼ ਦਸ ਜਮਾਤਾਂ ਕਰਾਈਆਂ ਸਨ। ਪਿੰਡ ਵਿੱਚ ਹਾਈ ਸਕੂਲ ਸੀ। ਹਰਚੰਦ ਨੇ ਪਿੰਡੋਂ ਹੀ ਮੈਟ੍ਰਿਕ ਕੀਤੀ ਤੇ ਬੱਸ। ਪਿੰਡ ਦੇ ਹੋਰ ਮੁੰਡੇ ਅਕਾਲਗੜ੍ਹ ਕਾਲਜ ਵਿੱਚ ਪੜ੍ਹਨ ਜਾ ਲੱਗੇ ਸਨ। ਹਰਚੰਦ ਦੀ ਕਾਲਜ ਜਾਣ ਦੀ ਕੋਈ ਰੁਚੀ ਨਹੀਂ ਸੀ। ਮੱਖਣ ਜਦੋਂ ਪੈਨਸ਼ਨ ਆਇਆ, ਹਰਚੰਦ ਅੱਠਵੀਂ ਵਿੱਚ ਪੜ੍ਹਦਾ ਸੀ। ਮੱਖਣ ਵੀ ਉਹਨੂੰ ਬਹੁਤਾ ਪੜ੍ਹਾ ਕੇ ਰਾਜ਼ੀ ਨਹੀਂ ਸੀ। ਉਹਨੇ ਪਿੰਡ ਆ ਕੇ ਸੁਣ ਰੱਖਿਆ ਸੀ, ਬੀ ਏ ਕਰਨ ਤੋਂ ਬਾਅਦ ਕਿਸੇ ਮੁੰਡੇ ਦੀ ਸਿਫ਼ਾਰਸ਼ ਲੱਗ ਜਾਂਦੀ ਤਾਂ ਨੌਕਰੀ ਮਿਲ ਜਾਂਦੀ, ਨਹੀਂ ਤਾਂ ਪਿੰਡ ਦੇ ਕਿੰਨੇ ਹੀ ਮੁੰਡੇ ਬੀ ਏ ਐਮ ਏ ਪਾਸ ਕਰਕੇ ਹਿਬੜ-ਹਿਬੜ ਕਰਦੇ ਫਿਰਦੇ ਸਨ। ਨਾ ਉਹਨਾਂ ਨੂੰ ਨੌਕਰੀ ਮਿਲਦੀ ਤੇ ਨਾ ਉਹ ਖੇਤੀ ਦੇ ਕੰਮ ਵਿੱਚ ਪੈਂਦੇ। ਘਰਦਿਆਂ ਲਈ ਉਹ ਇੱਕ ਮੁਸੀਬਤ ਸਨ। ਵੱਡੇ ਘਰਾਂ ਦੇ ਅਜਿਹੇ ਵਿਗੜੇ ਹੋਏ ਮੁੰਡੇ ਤਾਂ ਥੱਲੇ ਹੀਰੋ ਹੋਂਡਾ ਮੋਟਰਸਾਈਕਲ ਰੱਖਦੇ, ਅਕਾਲਗੜ੍ਹ ਆਪਣੇ ਦੋਸਤਾਂ ਨਾਲ ਚੰਗਾ ਖਾ ਪੀ ਕੇ ਅੱਧੀ ਰਾਤ ਪਿੰਡ ਵੜਦੇ, ਵਧੀਆ ਕੱਪੜੇ ਪਹਿਨਦੇ ਤੇ ਘਰਦਿਆਂ ਨੂੰ ਵੱਢੂ ਖਾਊਂ ਵੀ ਕਰਦੇ। ਨੌਕਰੀ ਦੀ ਸਿਫ਼ਾਰਸ਼ ਨਹੀਂ ਸੀ। ਕਿਸੇ ਵੀ ਪੋਸਟ ਲਈ ਲੱਖਾਂ ਰੁਪਏ ਦਾ ਜੁਗਾੜ ਸੀ। ਇੱਕ ਤਰ੍ਹਾਂ ਨਾਲ ਨੌਕਰੀਆਂ ਮੁੱਲ ਵਿਕਦੀਆਂ ਸਨ। ਹਰ ਪੋਸਟ ਦਾ ਭਾਅ ਸੀ। ਜਿਨ੍ਹਾਂ ਦੇ ਘਰ ਵਿੱਚ ਗਿੱਲ ਹੁੰਦੀ, ਖੱਟ ਜਾਂਦੇ।
ਮੱਖਣ ਸਿੰਘ ਨੇ ਸੋਚਿਆ ਸੀ ਕਿ ਉਹਦੇ ਕੋਲ ਐਨੀ ਰਪੌੜ ਕਿੱਥੇ, ਐਨੇ ਪੈਸਿਆਂ ਨਾਲ ਤਾਂ ਮੁੰਡਾ ਕੋਈ ਕਾਰੋਬਾਰ ਕਰ ਸਕਦਾ ਹੈ। ਮੁਰਗੀਖਾਨਾ ਖੋਲ੍ਹ ਲਵੇ, ਚਾਰ ਭਈਏ ਰੱਖੇ, ਆਂਡਿਆਂ ਦੀ ਕਿੰਨੀ ਖਪਤ ਹੈ। ਜਿਨ੍ਹਾਂ ਪਿੰਡਾਂ ਵਿੱਚ ਵੱਡੀ ਪੱਧਰ ਉੱਤੇ ਮੁਰਗੀਖਾਨੇ ਖੋਲ੍ਹੇ ਗਏ ਹਨ, ਉੱਥੋਂ ਦੇ ਆਂਡੇ ਟਰੱਕ ਭਰ-ਭਰ ਦਿੱਲੀ ਤੱਕ ਵਿਕਣ ਜਾਂਦੇ ਸਨ। ਤੇ ਫੇਰ ਛੋਟੇ-ਛੋਟੇ ਮੁਰਗੀਖਾਨਿਆਂ ਲਈ ਤਾਂ ਅਕਾਲਗੜ੍ਹ ਹੀ ਮੁੱਕਦਾ ਨਹੀਂ, ਇੱਥੇ ਹੀ ਬਹੁਤ ਖਪਤ ਹੈ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।